ਹੁਣ ਤੋਂ ਬੋਲਦਾ ਜੀ। ਅੱਜ ਦੋਵਾਂ ਫੋਰਮਾਂ ਨੇ MSP ਲੀਗਲ ਗਰੰਟੀ ਕਾਨੂੰਨ ਤੇ ਕਨਵੈਨਸ਼ਨ ਸੱਦੀ ਹੈ, ਉੱਤੇ ਚਰਚਾ ਕਰਾਂਗੇ। ਉਹਦੇ ਨਾਲ 19 ਨੂੰ ਜਿਹੜੀ ਕੇਂਦਰ ਸਰਕਾਰ ਨਾਲ ਮੀਟਿੰਗ ਜਿਹੜੀ ਆ, ਲਗਭਗ ਕਹਿ ਲਓ ਵੀ ਇਹ ਸੱਤਵੇਂ ਦੌਰ ਦੀ ਮੀਟਿੰਗ ਹੋਣੀ ਆ, ਉਹਦੇ 'ਚ ਕਿਹੜੀ ਰਣਨੀਤੀ ਬਣਾਈ ਜਾਵੇ, ਉਹਦੇ ਤੇ ਵੀ ਦੋਵੇਂ ਫੋਰਮ ਚਰਚਾ ਕਰਨਗੇ ਤੇ ਆਉਣ ਵਾਲੇ ਅੰਦੋਲਨ ਨੂੰ ਕਿਵੇਂ ਤੇਜ਼ ਕਰਨਾ, ਕੇਂਦਰ ਤੇ ਹੋਰ ਪ੍ਰੈਸ਼ਰ ਕਿਵੇਂ ਬਣਾਇਆ ਜਾਏ, ਉਹਦੀ ਰਣਨੀਤੀ ਦਾ ਐਲਾਨ ਵੀ ਹੋਊਗਾ। ਇਸ ਕਰਕੇ ਪ੍ਰੈਸ ਮੀਡੀਆ ਨੂੰ ਵੀ ਬੇਨਤੀ ਆ, ਤੁਹਾਨੂੰ ਸਮਾਂ ਦੱਸ ਦਿੱਤਾ ਜਾਊਗਾ ਕਿ ਕਿੰਨੇ ਵਜੇ ਪੀਸੀ ਕਰਨੀ ਹੈਗੀ ਆ ਕੁਝ ਸਮੇਂ ਬਾਅਦ, ਕਿਰਪਾ ਕਰਕੇ ਕਵਰੇਜ ਦਿਓ। ਔਰ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਹੈ ਕਿ MSP ਲੀਗਲ ਗਰੰਟੀ ਕਾਨੂੰਨ ਬਣਾਉਣ ਲਈ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ਾ ਮੁਕਤ ਕਰਨ ਲਈ ਵੱਧ ਤੋਂ ਵੱਧ ਮੋਰਚਿਆਂ ਵਿੱਚ ਪਹੁੰਚੋ। ਜਿਹੜਾ 23 ਮਾਰਚ ਨੂੰ ਸ਼ਹੀਦਾਂ ਦਾ, ਕੌਮੀ ਸ਼ਹੀਦਾਂ ਦਾ ਦਿਹਾੜਾ ਵਾ, ਵੱਧ ਤੋਂ ਵੱਧ ਗਿਣਤੀ ਵਿੱਚ ਉੱਥੇ ਅਸੀਂ ਚਾਹੁੰਦੇ ਹਾਂ ਵੀ ਕਿਸਾਨ, ਮਜ਼ਦੂਰ, ਮਾਤਾਵਾਂ, ਭੈਣਾਂ, ਖਾਸ ਕਰਕੇ ਨੌਜਵਾਨਾਂ ਨੂੰ ਸੱਦਾ ਦਿੱਤਾ ਸੀ 23 ਮਾਰਚ ਨੂੰ।